ਹਾਂ ਗੁਰੂ ਰਾਮਦਾਸ ਰਾਖੋ ਸਰਣਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਸਭ ਤੋਂ ਪਿਆਰੇ ਸਾਡੇ ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਉੱਥੇ ਮੱਥਾ ਟੇਕਣ ਵਾਸਤੇ ਆਏ ਸੀਗੇ, ਕਿਉਂਕਿ ਮੈਨੂੰ ਗੋਲੀ ਮਾਰਨ ਵਾਲਾ ਜਿਹੜਾ ਆਤੰਕੀ ਕਸ਼ਮੀਰਾ ਸਿੰਘ ਸੀਗਾ, ਮੈਂ ਇੱਥੇ ਅਰਦਾਸ ਕਰਕੇ ਗਿਆ ਸੀਗਾ ਕਿ ਹੇ ਵਾਹਿਗੁਰੂ, ਉਹਨੂੰ ਜਲਦੀ ਤੋਂ ਜਲਦੀ ਫੜਾਓ ਤਾਂ ਕਿ ਮੈਨੂੰ ਇਨਸਾਫ ਮਿਲ ਸਕੇ, ਕਿ ਬੇਵਜ੍ਹਾ ਮੈਨੂੰ ਨਿਰਦੋਸ਼ ਹੋਣ ਦੇ ਬਾਵਜੂਦ ਉਹਨਾਂ ਨੇ ਗੋਲੀ ਮਾਰ ਦਿੱਤੀ ਸੀਗੀ। ਔਰ 10 ਸਾਲ ਬਾਅਦ ਲਗਭਗ ਉਹ ਫੜਿਆ ਗਿਆ, ਹੁਣ NIA ਨੇ ਉਹਨੂੰ ਫੜਿਆ। ਇਸ ਲਈ ਅੱਜ ਆਪਣੇ ਵਾਹਿਗੁਰੂ ਨੂੰ ਅਸੀਂ ਸ਼ੁਕਰਾਨਾ ਕਰਨ ਆਏ ਸੀਗੇ, ਨਾਲ ਹੀ ਇਹ ਅਰਦਾਸ ਕਰਨ ਵਾਸਤੇ ਫੇਰ ਦੁਬਾਰਾ ਆਏ ਆ ਕਿ ਸਾਡੀ ਪੰਜਾਬ ਪੁਲਿਸ, ਸਾਡੇ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਐਟਲੀਸਟ ਹੁਣ ਤੇ ਮੰਨ ਜਾਏ ਕਿ ਵੀ ਉਹ ਅੱਤਵਾਦੀ ਸੀਗਾ ਔਰ ਉਹ ਅੱਤਵਾਦੀ ਨੇ ਮੈਨੂੰ ਬੇਵਜ੍ਹਾ ਮਾਰਨ ਦੀ ਕੋਸ਼ਿਸ਼ ਕੀਤੀ। ਇਸ ਲਈ ਸਾਡੇ ਪਰਿਵਾਰ ਨੂੰ ਅੱਤਵਾਦ ਪੀੜਿਤ ਘੋਸ਼ਿਤ ਕਰਕੇ ਸਾਨੂੰ ਜੋ ਵੀ ਸਾਨੂੰ ਇਨਸਾਫ ਦਵਾਇਆ ਜਾਏ, ਇਹ ਆਪਾਂ ਵਾਹਿਗੁਰੂ ਜੀ ਕੋਲ ਮੰਗਣ ਵਾਸਤੇ ਆਏ। ਬਸ ਅੱਜ ਇੰਨਾ ਹੀ। ਪ੍ਰਭੂ ਸਾਨੂੰ ਜਲਦੀ ਦੁਬਾਰਾ ਬੁਲਾਓ ਤਾਂ ਕਿ ਆਪਾਂ ਸ਼ੁਕਰਾਨਾ ਕਰਨ ਤੁਹਾਡੇ ਕੋਲ ਆ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।